ਗੁਰੂ ਸਵਾਰਿਓ, ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ ਪਰਿਕਰਮਾ ਦੇ ਵਿੱਚ ਇੱਕ ਇੱਕ ਸਿੱਲ ਦੇ ਥੱਲੇ ਪਿਆਰਿਓ ਸੌ ਸੌ ਸ਼ਹੀਦ ਸਿੰਘ ਦਾ ਸਿਰ ਲੱਗਾ ਹੈ। ਇੰਨੀਆਂ ਵੱਡੀਆਂ ਕੁਰਬਾਨੀਆਂ ਹੋਈਆਂ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਵਿੱਤਰਤਾ ਲਈ, ਤਾਂ ਜਾ ਕੇ ਸਾਨੂੰ ਅੱਜ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਦੀਦਾਰ ਨਸੀਬ ਹੁੰਦੇ ਐ। ਪਿਆਰਿਓ, ਜਦੋਂ ਵੀ ਦਰਸ਼ਨ ਕਰਨ ਜਾਂਦੇ ਹੋ, ਪਰਿਕਰਮਾ ਦੇ ਵਿੱਚ ਬੜੇ ਧਿਆਨ ਨਾਲ ਤੁਰਿਆ ਕਰੋ, ਕਿਉਂਕਿ ਇਹਨਾਂ ਪਰਿਕਰਮਾ ਦੇ ਵਿੱਚ ਅਨੇਕਾਂ ਹੀ ਸ਼ਹੀਦ ਸਿੰਘਾਂ ਦੇ ਸਿਰ ਲੱਗੇ ਹੋਏ ਆ। ਗੁਰੂ ਰਾਮਦਾਸ ਜਪਦੇ ਜਾਇਆ ਕਰੋ। ਉਹਨਾਂ ਸ਼ਹੀਦਾਂ ਨੇ ਆਪਣੇ।